ਹੈਗੇ ਆ। ਬਹੁਤ ਧੰਨਵਾਦ ਬਿੰਦੂ ਭਾਜੀ।
Thank you ma'am.
ਤੁਹਾਡੀ ਵੀਡੀਓ ਪਈ।
ਠੀਕ ਹੈ ਜੀ।
ਸਾਰੇ ਐਕਟਿਵ ਹੋਏ।
ਉਦੋਂ ਦੇਖੋ ਸੜਕ ਦਾ ਹਾਲਾਤ ਖਰਾਬ ਸੀਗੇ ਤੇ ਜਦੋਂ ਵੀਡੀਓ ਪਈ ਆ ਉਸ ਤੋਂ ਬਾਅਦ ਹੀ ਦੇਖੋ ਸੜਕ ਦਾ ਦੂਜੇ ਦਿਨ ਇਹ ਕੰਮ ਸ਼ੁਰੂ ਹੋ
ਅਪੀਲ ਆ ਕਿ ਪਲੀਜ਼ ਥੋੜਾ ਧਿਆਨ ਰੱਖੋ ਆਪਣੀਆਂ ਬਾਈਕ, ਗੱਡੀਆਂ, ਬਹੁਤ ਹੋਰ ਰਸਤੇ ਹੈਗੇ ਆ। ਸਰਕਾਰ ਦਾ ਕਿਆ ਰੋਲ ਹੈ ਇਹਦੇ ਵਿੱਚ, ਬੰਦਿਆਂ ਦਾ ਰੋਲ ਆ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜੇ ਹੁਣ ਬਣ ਗਈ ਹੈ ਤਾਂ ਜਰਾ ਸਾਹ ਤਾਂ ਲੈਣ। ਇਹ ਕਾ ਸਾਡੇ ਕਬਾੜੀਏ ਨਹੀਂ ਹਟਦੇ।
ਬਿਲਕੁਲ।
ਬਸ ਕਹਿਣਾ ਕੀ ਹੈ ਜੀ, ਧੰਨਵਾਦ ਜੀ, ਸੜਕ ਬਣ ਗਈ ਹੈ ਸਾਡੀ। ਹਾਂ। ਅਸੀਂ ਤਾਂ ਮੋਟਰਸਾਈਕਲ ਵਾਲਿਆਂ ਨੂੰ ਔਰ ਗੱਡੀਆਂ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਧਰੋਂ ਨਾ ਲੰਘਣ ਹਜੇ ਉੱਪਰੋਂ, ਹਲੇ 10 ਕੁ ਦਿਨ ਸਾਨੂੰ ਦੇ ਦੇਣ, ਹਨਾ?
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ, ਹਾਂਜੀ, ਬਹੁਤ ਵਧੀਆ ਸੜਕ ਬਣ ਗਈ ਆ। ਦੇਖੋ, ਇਹਨਾਂ ਦੇ ਫਾਇਦੇ ਲਈ ਬਣੀ ਆ, ਲੋਕਾਂ ਦੇ ਲਈ ਬਣੀ ਆ ਇਹ।
ਲੋਕਾਂ ਦੇ ਲਈ।
ਉਹ ਪਬਲਿਕ ਲਈ ਬਣੀ ਆ, ਪਬਲਿਕ ਨੇ ਲੰਘਣਾ ਜੀ ਇੱਥੋਂ, ਹਨਾ? ਮੋਟਰਸਾਈਕਲ
ਕੁਛ ਲੰਘਾ ਰਹੇ ਆ ਜੀ, ਪਰ ਲੰਘਾ ਰਹੇ ਆ ਕੁਛ।
ਹਾਂਜੀ, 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 ਹਟਦੇ ਨਹੀਂ ਜੀ ਲੋਕ, ਫਿਰ ਲੜਾਈਆਂ ਝਗੜੇ ਕਰਦੇ ਆ ਜੀ।
ਜੀ, ਬਿਲਕੁਲ।
ਹਾਂਜੀ।
ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਨਹੀਂ, ਬਹੁਤ ਵਧੀਆ ਜੀ, ਸੜਕ ਸਾਡੀ ਬਹੁਤ ਸੋਹਣੀ ਬਣੀ ਆ ਤੇ ਮਤਲਬ ਜੇ ਇਹ ਵਧੀਆ ਤਰ੍ਹਾਂ ਰੱਖੀ ਜਾਵੇ ਤਾਂ ਮੈਨੂੰ ਲੱਗਦਾ ਕਿ 20 ਸਾਲ ਤੱਕ ਇਹ ਸੜਕ ਟੁੱਟੂਗੀ ਨਹੀਂ।
ਟੁੱਟੂਗੀ ਨਹੀਂ।
ਮਤਲਬ ਬਹੁਤ, ਮਤਲਬ ਜਿਹੜੇ ਜਿਨ੍ਹਾਂ ਨੇ ਮੈਨੇਜ ਕੀਤਾ ਉਹ ਬਹੁਤ ਵਧੀਆ ਤਰ੍ਹਾਂ ਕੀਤੀ ਆ। ਪਰ ਗੱਲ ਇਹ ਹੈ ਕਿ ਜਿਹੜੀ ਸਾਡੀ ਪਬਲਿਕ ਆ ਨਾ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਮੰਢਿਆਣੀ ਰੋਡ ਨੇ ਥੋੜੇ ਦਿਨ, ਆਹ ਦੇਖੋ ਤੁਸੀਂ ਇੱਧਰ ਦੇਖੋ, ਸਾਡੇ ਇੰਨੇ ਸਿਕਿਉਰਿਟੀ ਰੱਖਣ ਦੇ ਬਾਵਜੂਦ ਵੀ ਬਾਈਕਾਂ ਵਾਲੇ ਉੱਪਰ ਚੜਾਉਂਦੇ ਆ।
ਚੜਾ ਰਹੇ ਆ, ਹਾਂ।
ਰਿਕਸ਼ਾ ਵਾਲੇ ਮਤਲਬ ਕਰ ਰਹੇ ਨੇ। ਪਲੀਜ਼ ਅਸੀਂ ਕਹਿੰਦੇ ਵੀ 10 ਕੁ ਦਿਨ, ਹਾਂ, ਜਦ ਤੱਕ ਇਹ ਨਾਰਮਲ ਨਹੀਂ ਹੁੰਦਾ, ਬਲੌਕ ਨਹੀਂ ਲੱਗਦੇ, 10 ਕੁ ਦਿਨ ਆਮ ਜਨਤਾ ਨੂੰ ਅਪੀਲ ਆ ਕਿ ਪਲੀਜ਼ ਥੋੜਾ ਧਿਆਨ ਰੱਖੋ ਆਪਣੀਆਂ ਬਾਈਕ, ਗੱਡੀਆਂ, ਬਹੁਤ ਹੋਰ ਰਸਤੇ ਹੈਗੇ ਆ। ਇਧਰੋਂ ਪੱਦੀ ਰੋਡ ਤੋਂ ਹੋਰ ਰਸਤਾ ਹੈਗਾ ਆ, ਟੀਚਰ ਕਲੋਨੀ ਚੋਂ ਹੋਰ ਰਸਤਾ ਹੈਗਾ ਆ, ਬਹੁਤ ਹੋਰ ਅਲਟਰਨੇਟ ਦੋ ਤਿੰਨ ਰਸਤੇ ਹੈਗੇ ਆ, ਉਧਰੋਂ ਆਪਾਂ ਲੰਘ ਸਕਦੇ ਆ। ਪਲੀਜ਼ ਜਿਹੜੀ ਸਾਡੀ ਮੰਢਿਆਣੀ ਰੋਡ ਵਾਲੀ ਬੜੀ ਮੁਸ਼ਕਲ ਨਾਲ ਇਹ ਸੜਕ ਬਣੀ ਹੈ ਤੇ ਵਧੀਆ ਬਣੀ ਆ, ਤੇ ਇਹਨਾਂ ਨੂੰ ਥੋੜਾ ਜਿਹਾ ਸੇਫ।
ਬਿਲਕੁਲ।
ਔਖਾ ਸਾਰਿਆਂ ਲਈ ਹੈ ਜੀ, ਸਾਡੇ ਲਈ ਵੀ ਔਖਾ।
ਥੋੜੇ ਕੁ ਦਿਨ ਜੇ ਠੀਕ
ਥੋੜੇ ਦਿਨ, ਭਾਜੀ, ਥੋੜੇ ਦਿਨ ਤੰਗੀ ਕੱਟ ਲੈਣ ਬਸ, ਫੇਰ ਇਹਨਾਂ ਲਈ ਬਣੀ ਆ। ਬਹੁਤ ਵਧੀਆ ਸੜਕ ਬਣੀ ਆ।
ਬਿਲਕੁਲ, ਹੰਸ ਭਾਈ, ਤੁਹਾਡੀ ਗੱਲ ਸਹੀ ਹੈ ਇਹ।
ਹਾਂਜੀ, ਹਾਂਜੀ, ਹਾਂਜੀ। ਬਿੰਦੂ ਭਾਜੀ, ਇਹ ਤਾਂ ਦੇਖੋ, ਸੜਕ ਹੈ ਜਿਹੜੀ ਬਹੁਤ ਸਮੇਂ ਬਾਅਦ ਬਣੀ ਆ। ਅਸੀਂ ਤਾਂ ਦੇਖੋ ਸਰਕਾਰਾਂ ਦਾ ਧੰਨਵਾਦ ਕਰਦੇ ਆ। ਭਗਵੰਤ ਮਾਨ ਜੀ ਵੀ ਬਹੁਤ ਵਧੀਆ ਕੰਮ ਕਰ ਰਹੇ, ਇਦਾਂ ਦੀ ਨਹੀਂ ਗੱਲ ਹੈਗੀ। ਥੱਲੇ ਥੋੜਾ ਜਿਹਾ ਹੈਗਾ ਆ ਵੀ ਥੱਲੇ ਤੁਹਾਨੂੰ ਪਤਾ ਹੀ ਆ, ਥੱਲੇ ਦਾ ਸਰਕਾਰਾਂ ਦਾ ਥੱਲੇ ਜਿਹੜੇ ਹੁੰਦੇ ਆ, ਵਿੱਚ ਕੋਈ ਨਾ ਕੋਈ ਹੁੰਦੇ ਆ ਕਰਪਸ਼ਨ ਵਾਲੇ ਬੰਦੇ, ਹਨਾ। ਤੇ ਭਗਵੰਤ ਮਾਨ ਤਾਂ ਬਹੁਤ ਵਧੀਆ ਕੰਮ ਕਰ ਰਹੇ ਆ, ਅਸੀਂ ਉਹਦਾ ਧੰਨਵਾਦ ਕਰਦੇ ਆ। ਦੇਖੋ, ਇਹ ਕਾਫੀ ਉਹਨਾਂ ਨੇ ਦੇਖੋ ਨਸ਼ਿਆਂ ਤੇ ਵੀ ਉਹਨਾਂ ਨੇ ਕਾਫੀ ਕੰਮ ਕੀਤਾ ਆ ਤੇ ਹੋਰ ਵੀ ਬਹੁਤ ਚੀਜ਼ਾਂ ਉਹ ਕਰ ਰਹੇ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ।
ਸੜਕ ਦਾ ਬਹੁਤ ਵਧੀਆ
ਹਾਂ, ਸੜਕਾਂ ਦਾ ਬਹੁਤ ਵਧੀਆ ਕਰ ਦਿੱਤਾ ਉਹਨਾਂ ਨੇ।
ਮੇਰੇ ਹਿਸਾਬ ਨਾਲ ਕਿੰਨੇ ਕੁ ਟਾਈਮ ਬਾਅਦ ਇਹ ਗੰਦ ਨਿਕਲਿਆ, ਕਿੰਨਾ ਸਮਾਂ ਹੋ ਗਿਆ?
ਸੜਕ ਦਾ ਜੀ ਮੈਨੂੰ ਲੱਗਦਾ ਹੋਣਾ ਆ ਕੋਈ ਨਹੀਂ, 10 ਸਾਲ ਤੋਂ ਉੱਪਰ ਹੋ ਗਿਆ ਜੀ।
15-20 ਸਾਲ ਹੋ ਗਏ?
ਹਾਂਜੀ, ਹਾਂਜੀ, 10 ਸਾਲ ਤੋਂ।
10 ਸਾਲ ਤੋਂ ਉੱਪਰ ਹੋ ਗਏ। ਜੇ ਬਣੀ ਵੀ ਸੀਗੀ ਨਾ ਪਹਿਲਾਂ, ਜਿਹੜੀ ਉਹ ਲੁੱਕ ਵਾਲੀ ਹੁੰਦੀ ਆ, ਤੇ ਮਤਲਬ ਬਹੁਤ ਛੋਟੀ ਸੜਕ ਸੀਗੀ ਉਹ, ਤੇ ਮਤਲਬ ਤੁਹਾਨੂੰ ਪਤਾ ਵੀ ਨਾਲੀਆਂ 'ਚ, ਗਲੀਆਂ 'ਚ ਪਾਣੀ ਪੂਣੀ ਆ ਜਾਂਦਾ।
ਆ ਜਾਂਦਾ, ਹਾਂ।
ਤੇ ਉਹਦੇ ਕਰਕੇ ਜਲਦੀ ਟੁੱਟ ਭੱਜ ਹੋ ਗਈ। ਪਰ ਮਤਲਬ ਜਿਹੜੀ ਆਹ ਹੈ ਨਾ, ਆਹ ਮਟੀਰੀਅਲ ਆ, ਇਹ ਬਹੁਤ ਸੋਲਿਡ ਆ। ਪਰ ਬਸ ਹੁਣ ਇਹ ਸਾਨੂੰ ਥੋੜਾ ਜਿਹਾ ਸਮਝਣ ਦੀ ਲੋੜ ਆ।
ਵੀ ਕਰਨੇ ਪੈਣੀ ਹੈ, ਜ਼ਰੂਰੀ
ਮਤਲਬ 5-7 ਦਿਨ ਸਾਨੂੰ ਸਮਝਣ ਦੀ ਲੋੜ ਆ। ਤੇ ਤੁਸੀਂ ਆਪਣੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਸਾਡੀ ਰੋਡ ਤੇ ਜਿਹੜੀ ਆਂਦੀ ਹੈ ਨਾ, ਉਹਨੂੰ ਮੈਸੇਜ ਕਨਵੇ ਕਰ ਦਿਓ ਵੀ ਪਲੀਜ਼ ਜੇ ਅਸੀਂ ਬਾਈਕ ਬੂਈਕ ਵੀ ਦੂਜੇ ਰੋਡ ਤੋਂ ਲਿਆਈਏ ਤਾਂ ਜ਼ਿਆਦਾ ਚੰਗੀ ਗੱਲ ਆ।
ਜੀ, ਜੀ, ਜੀ।
ਹਨਾ? ਤੇ ਬਹੁਤ ਹੋਰ ਅਲਟਰਨੇਟ ਰੋਡ ਹੈਗੇ ਆ। ਬਹੁਤ ਧੰਨਵਾਦ ਬਿੰਦੂ ਭਾਜੀ।
Thank you ma'am.
ਤੁਹਾਡੀ ਵੀਡੀਓ ਪਈ।
ਠੀਕ ਹੈ ਜੀ।
ਸਾਰੇ ਐਕਟਿਵ ਹੋਏ।
ਬਿੰਦੂ ਭਾਜੀ ਨੇ ਵੀਡੀਓ ਪਾਈ ਸੀ, ਦੇਖੋ ਪਹਿਲਾਂ ਬਹੁਤ ਉਦੋਂ ਦੇਖੋ ਸੜਕ ਦਾ ਹਾਲਾਤ ਖਰਾਬ ਸੀਗੇ ਤੇ ਜਦੋਂ ਵੀਡੀਓ ਪਈ ਆ ਉਸ ਤੋਂ ਬਾਅਦ ਹੀ ਦੇਖੋ ਸੜਕ ਦਾ ਦੂਜੇ ਦਿਨ ਹੀ ਕੰਮ ਸ਼ੁਰੂ ਹੋ ਗਿਆ ਸੀ। ਹਾਂ, ਦੇਖੋ ਫਿਰ ਵੀ ਅਸੀਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਦੂਸਰੇ ਦਿਨ ਹੀ ਕੰਮ ਸ਼ੁਰੂ ਕਰਤਾ।
ਜੀ, ਜੀ, ਜੀ।
ਹਾਂਜੀ, ਸੜਕ ਬਹੁਤ ਵਧੀਆ ਬਣਾਤੀ, ਸਾਨੂੰ ਉਮੀਦ ਨਹੀਂ ਸੀ ਵੀ ਇੰਨੀ
ਆਪਾਂ ਨੂੰ ਦੇਖੋ, ਆਪਾਂ ਤੁਹਾਡੇ ਆ ਜੀ, ਤੁਹਾਡੇ ਮੁੱਦੇ ਚੱਕਣੇ ਹੀ ਪੈਣੇ ਮੈਡਮ ਤੁਹਾਨੂੰ।
ਬਿਲਕੁਲ, ਬਿਲਕੁਲ, ਬਿਲਕੁਲ। ਬਹੁਤ ਧੰਨਵਾਦ ਜੀ। ਬਸ ਹੁਣ ਜਰਾ ਕਿ 4-5 ਦਿਨ ਨਾ ਇਹਨੂੰ ਸੇਫ ਰੱਖ ਦਿਓ।
ਜੀ ਬਿਲਕੁਲ।
ਹਾਂਜੀ, ਹਾਂਜੀ।
ਮੈਮ ਦੀ ਬਿਲਕੁਲ ਗੱਲ ਸਹੀ ਆ ਤੇ ਸਾਡੇ ਹਣਸੇ ਭਾਜੀ ਦੀ ਵੀ ਗੱਲ ਬਿਲਕੁਲ ਸਹੀ ਆ। ਕਹਿੰਦੇ ਵੀ ਥੋੜੇ ਕੁ ਦਿਨ ਪਰਹੇਜ਼ ਰੱਖ ਲਓ, ਇੱਧਰ ਉੱਧਰ ਲੰਘ ਲਓ, ਕੋਈ ਗੱਲ ਨਹੀਂ, ਵੀ ਜੇ ਤੁਸੀਂ ਇੱਧਰ ਉੱਧਰ ਲੰਘੋਗੇ ਤਾਂ ਉਹਦੇ ਨਾਲ ਨੁਕਸਾਨ ਨਹੀਂ ਹੋਊਗਾ ਤੇ ਠੀਕ ਠਾਕ ਹੋਊਗਾ ਸਭ ਕੁਝ। ਤੇ ਜੇ ਹੁਣ ਤੁਸੀਂ ਬਣੀ ਹੋਈ ਸੜਕ ਦੇ ਉੱਪਰ ਹੀ ਹੁਣੇ ਹੀ ਲੰਘਣ ਲੱਗ ਪਓਗੇ ਤਾਂ ਉਹ ਕਿਤੇ ਨਾ ਕਿਤੇ ਟੋਟਾ ਬਣ ਗਿਆ, ਉੱਥੇ ਪਾਣੀ ਰਹਿ ਗਿਆ ਤਾਂ ਉਹ ਆਲੇ ਦੁਆਲੇ ਮੈਡਮ ਖਿੱਲਰਨ ਲੱਗ ਪੈਣੀ ਹੈ ਨਾ। ਤੇ ਮੰਨ ਲਓ ਕਿਤੇ ਟੁੱਟ ਗਿਆ ਤਾਂ ਉੱਥੇ ਪਾਣੀ ਵੜਨ ਲੱਗ ਪਿਆ ਮੀਂਹ ਦਾ, ਤਾਂ ਉਹਨੇ ਇੱਥੋਂ ਟੁੱਟਣ ਲੱਗ ਪੈਣਾ।
ਹਾਂਜੀ, ਹਾਂਜੀ।
ਇਸ ਕਰਕੇ ਥੋੜ੍ਹਾ ਜਿਹਾ ਪਰਹੇਜ਼ ਰੱਖ ਲਓ, ਥੋੜੇ ਕੁ ਦਿਨ, ਜ਼ਿਆਦਾ ਨਹੀਂ, ਥੋੜੇ ਦਿਨ ਪਰਹੇਜ਼ ਰੱਖ ਕੇ ਫਿਰ ਬਾਅਦ ਚ ਤੁਹਾਡੀ ਇਹ ਸੜਕ ਆ, ਤੁਸੀਂ ਇਹ ਬਣਵਾਈ ਹੈ ਲੋਕਾਂ ਨੇ ਤੇ ਤੁਸੀਂ ਇਹ ਵਰਤਣੀ ਹੈ ਜੀ। ਠੀਕ ਹੈ ਜੀ। ਹਾਂ, ਬਿਲਕੁਲ। ਸੋ ਏਦਾਂ ਹੀ ਜੀ, ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਨਾਲ ਮਿਲਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਬਹੁਤ ਧੰਨਵਾਦ ਜਿਨ੍ਹਾਂ ਨੇ ਸੜਕ ਦੇ ਵਿੱਚ ਯੋਗਦਾਨ ਪਾਇਆ ਤੇ ਸੜਕ ਬਣੀ ਹੈ ਜੀ। ਧੰਨਵਾਦ ਸਾਰਿਆਂ ਦਾ।